11-12 ਵਜੇ ਇਹ ਆਮ ਟਰਾਲੀਆਂ ਜਿਹੜੀਆਂ ਸ਼ਹਿਰ 'ਚ ਆਉਣ ਨੂੰ ਫਿਰਦੀਆਂ, ਇਹਨਾਂ ਨੂੰ ਰੋਕ ਕੇ ਰੱਖੀਦਾ। ਤੇ ਅੱਜ ਇਸੇ ਤਰ੍ਹਾਂ ਹੀ ਦੀਨਾਨਗਰ ਤੋਂ ਆਣ ਕੇ ਇੱਕ ਟਰਾਲੀ ਸ਼ਹਿਰ ਦੇ ਵਿੱਚ, ਜਿਹਦੀਆਂ ਮੈਨੂੰ ਲੋਕਾਂ ਨੇ ਫੋਟੋਆਂ ਖਿੱਚ ਕੇ ਪਾਈਆਂ ਵੀ ਆਹ ਵੇਖੋ ਕੀ ਹੋ ਰਿਹਾ। ਇਹਦੇ ਤੇ ਆਨਲਾਈਨ ਪੰਜਾਬ ਸਰਕਾਰ ਦੇ ਖਾਤੇ ਵਿੱਚ ਇਹ ਚਲੇ ਜਾਂਦੇ ਨੇ, ਜਿਹਦੇ ਨਾਲ ਸਾਡਾ ਤੇ ਕੋਈ ਬਿਲਕੁਲ ਆਪਣੀ ਮਰਜ਼ੀ ਨਾਲ ਅਸੀਂ ਕੋਈ ਨਹੀਂ ਕਰਦੇ, ਜੋ ਸਰਕਾਰ ਦੀਆਂ ਹਦਾਇਤਾਂ ਨੇ। ਤੀਜਾ ਇਹ ਜਿਹੜਾ ਕਮਰਸ਼ੀਅਲ ਯੂਜ਼ ਕਰ ਰਹੇ ਨੇ ਟਰੈਕਟਰ ਨੂੰ ਜੀ। ਇਹ ਦੀਨਾਨਗਰ ਤੋਂ ਆਇਆ ਜੀ ਤੇ ਇਹਨੇ ਸ਼ਹਿਰ ਦੇ ਵਿੱਚ ਹੀ ਲਾਉਣੀ। ਆਮ ਪਬਲਿਕ ਨੂੰ ਮੇਰਾ ਇਹੋ ਮੈਸੇਜ ਆ ਵੀ ਇਹਨੂੰ ਵੇਖ ਕੇ ਵੀ ਤੇ ਜਿਹੜੇ ਭੱਠਾ ਮਾਲਕ ਨੇ, ਜੇ ਹੋਰ ਵੀ ਜਿਹੜੇ ਹੈਗੇ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਇਹੋ ਜਿਹੇ ਬਿਜ਼ਨਸ ਨੇ ਜਿਨ੍ਹਾਂ ਦੇ, ਉਹ ਸ਼ਹਿਰ ਦੇ ਵਿੱਚ ਦਿੱਤੇ ਸਮੇਂ ਤੇ ਅਨੁਸਾਰ ਹੀ ਆਓ। ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜਿਨ੍ਹਾਂ ਨੇ ਇਹ ਹੁਕਮ ਦਿੱਤੇ ਨੇ ਵੀ ਬਿਲਕੁਲ ਸ਼ਹਿਰ ਦੇ ਵਿੱਚ ਕੋਈ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਨਹੀਂ ਹਾਲਾਤ ਹੋਣੇ ਚਾਹੀਦੇ।
ਇੱਟਾਂ ਦੀ ਭਰੀ ਟਰਾਲੀ ਲੈ ਕੇ ਆਇਆ ਟ੍ਰੈਕਟਰ, ਟਰਾਲੀ ਵਾਲੇ ਦਾ ਚਲਾਨ ਕੱਟਿਆ, ਮੋਟਾ ਚਲਾਨ ਕੱਟਿਆ, 42,000 ਰੁਪਏ ਦਾ ਇਹ ਚਲਾਨ ਕੱਟਿਆ ਗਿਆ। ਬਟਾਲਾ ਦੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਆਪਣੇ ਕੰਮਾਂ ਦੇ ਨਾਲ ਹਮੇਸ਼ਾ ਚਰਚੇ ਦੇ ਵਿੱਚ ਰਹਿੰਦੇ ਨੇ। ਉੱਥੇ ਹੀ ਸ਼ਹਿਰ ਦੇ ਅੰਦਰ ਟਰੈਕਟਰ ਟਰਾਲੀ ਤੇ ਲੱਦੇ ਇੱਟਾਂ ਦੇ ਨਾਲ ਦਾਖਲ ਹੋਣ ਵਾਲੇ ਡਰਾਈਵਰ ਨੂੰ ਘੇਰ ਕੇ ਉਸ ਦਾ ਮੋਟਾ ਚਲਾਨ ਕੱਟਿਆ। ਉੱਥੇ ਹੀ ਟ੍ਰੈਫਿਕ ਇੰਚਾਰਜ ਦਾ ਕਹਿਣਾ ਸੀ ਕਿ ਸ਼ਹਿਰ ਦੇ ਅੰਦਰ ਕਮਰਸ਼ੀਅਲ ਗੱਡੀਆਂ ਦੀ ਐਂਟਰੀ ਦਾ ਸਮਾਂ ਤੈਅ ਤੇ ਇੱਕ ਤਾਂ ਉਸ ਸਮੇਂ ਸੀਮਾ ਦੇ ਰੂਲ ਤੋਂ ਤੋੜ ਕੇ ਅੰਦਰ ਸ਼ਹਿਰ ਦੇ ਵਿੱਚ ਦਾਖਲ ਹੋਇਆ। ਉੱਥੇ ਹੀ ਕੁਝ ਰਾਹਗੀਰਾਂ ਨੇ ਇਸ ਟਰੈਕਟਰ ਦੀ ਫੋਟੋ ਖਿੱਚ ਕੇ ਉਹਨਾਂ ਨੂੰ ਭੇਜੀ ਤੇ ਜਿਸ ਤੋਂ ਬਾਅਦ ਟਰੈਕਟਰ ਨੂੰ ਕਾਬੂ ਕੀਤਾ ਗਿਆ। ਜਦ ਡਰਾਈਵਰ ਨੂੰ ਪੁੱਛਿਆ ਗਿਆ, ਉਸ ਮੁਤਾਬਕ ਉਹ ਦੀਨਾਨਗਰ ਤੋਂ ਆਇਆ ਸੀ ਅਤੇ ਉਹ ਟਰੈਕਟਰ ਤੇ ਇੰਨਾ ਸਮਾਨ ਨਹੀਂ ਲੱਦ ਸਕਦਾ ਤੇ ਕਾਨੂੰਨੀ ਤੌਰ ਦੇ ਉੱਤੇ ਤਾਂ ਟਰੈਕਟਰ ਟਰਾਲੀ ਤੇ ਇੱਟਾਂ ਦੀ ਸਪਲਾਈ ਨਹੀਂ ਹੁੰਦੀ। ਇਸ ਲਈ ਸਰਕਾਰ ਅਤੇ ਵਿਭਾਗ ਦੇ ਤੈਅ ਨਿਯਮਾਂ ਦੇ ਅਨੁਸਾਰ ਇਸ ਦਾ ਚਲਾਨ ਕੱਟਿਆ ਹੈ ਅਤੇ ਜੋ ਜੁਰਮਾਨਾ ਕਰੀਬ 42,000 ਰੁਪਏ ਦਾ ਬਣਦਾ ਹੈ, ਜੋ ਉਸ ਨੂੰ ਦੇਣਾ ਪਿਆ। ਨਾਲ ਹੀ ਟ੍ਰੈਫਿਕ ਇੰਚਾਰਜ ਦਾ ਇਸ ਦੇ ਉੱਤੇ ਕੀ ਕੁਝ ਕਹਿਣਾ ਹੈ ਨਿਯਮਾਂ ਨੂੰ ਲੈ ਕੇ ਤੇ ਨਾਲ ਹੀ ਇਸ ਚਲਾਨ ਬਾਰੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਚਲਾਨ ਕੱਟਿਆ, ਕੀ ਉਸ ਦੀ ਗਲਤੀ ਸੀ, ਜ਼ਰੂਰ ਇਹ ਗੱਲਬਾਤ ਸੁਣੋ।
ਇਹ ਜੀ ਨੋ ਐਂਟਰੀ ਦੇ ਵਿੱਚ ਬਿਨਾਂ ਕਿਸੇ ਗੱਲ ਦੇ, ਮਤਲਬ ਸ਼ਹਿਰ ਦੇ ਵਿੱਚ ਜਿੱਥੇ ਭੀੜ ਭੜੱਕੇ ਵਾਲੇ ਇਲਾਕੇ ਨੇ, 11-12 ਵਜੇ ਇਹ ਆਮ ਟਰਾਲੀਆਂ ਜਿਹੜੀਆਂ ਸ਼ਹਿਰ 'ਚ ਆਉਣ ਨੂੰ ਫਿਰਦੀਆਂ, ਇਹਨਾਂ ਨੂੰ ਰੋਕ ਕੇ ਰੱਖੀਦਾ। ਤੇ ਅੱਜ ਇਸੇ ਤਰ੍ਹਾਂ ਹੀ ਦੀਨਾਨਗਰ ਤੋਂ ਆਣ ਕੇ ਇੱਕ ਟਰਾਲੀ ਸ਼ਹਿਰ ਦੇ ਵਿੱਚ, ਜਿਹਦੀਆਂ ਮੈਨੂੰ ਲੋਕਾਂ ਨੇ ਫੋਟੋਆਂ ਖਿੱਚ ਕੇ ਪਾਈਆਂ ਵੀ ਆਹ ਵੇਖੋ ਕੀ ਹੋ ਰਿਹਾ, ਔਰ ਫਿਰ ਇਹਨੂੰ ਅੱਜ ਘੇਰ ਕੇ ਇਹਨੂੰ ਫਾਈਨ ਕੀਤਾ ਗਿਆ ਜੀ 42,000 ਰੁਪਈਆ। ਇੱਕ ਇਹਦੇ ਕੋਲ ਲਾਇਸੈਂਸ ਨਹੀਂ ਹੈਗਾ, ਇੱਕ ਓਵਰ ਹਾਈਟ ਹੈ ਇਹਦੀ, ਤੇ ਤੀਜਾ ਇਹ ਜਿਹੜਾ ਕਮਰਸ਼ੀਅਲ ਯੂਜ਼ ਕਰ ਰਹੇ ਨੇ ਟਰੈਕਟਰ ਨੂੰ ਜੀ।
ਸੋ ਕਿਹੜੀ
ਇਹ ਦੀਨਾਨਗਰ ਤੋਂ ਆਇਆ ਜੀ ਤੇ ਇਹਨੇ ਸ਼ਹਿਰ ਦੇ ਵਿੱਚ ਹੀ ਲਾਉਣੀ।
ਕਿਵੇਂ ਇਦਾਂ ਦਾ ਚਲਾਨ ਕੱਟਿਆ?
ਨਹੀਂ, ਅੱਗੇ ਵੀ ਹੋਏ ਨੇ ਜੀ, ਟਰੱਕਾਂ ਟਰੁੱਕਾਂ ਨੂੰ ਹੋ ਜਾਂਦੇ ਨੇ ਵੱਧ ਜੁਰਮਾਨੇ, ਸਰਕਾਰ ਵੱਲੋਂ ਨਿਰਧਾਰਤ ਕੀਤੇ ਗਏ ਨੇ। ਇਹਦੇ ਵਿੱਚ ਕੋਈ ਵੀ ਸਾਡੇ ਕੋਲ ਨਾ ਹੀ ਪੈਸੇ ਨੂੰ ਹੱਥ ਲਾਉਂਦੇ ਆ ਤੇ ਨਾ ਸਾਡਾ ਪੈਸੇ ਨਾਲ ਕੋਈ ਤਾਲੁਕਾਤ ਹੈ। ਸਕੈਨਰ ਤੇ ਇਹਨਾਂ ਨੇ ਪਾਉਣਾ ਹੈ, ਜਿਹੜਾ ਸੰਬੰਧਿਤ ਸਕੈਨਰ ਦਿੱਤੇ ਨੇ ਜੀ, ਆ ਵੇਖੋ ਆ ਮਸ਼ੀਨ ਦੇ ਉੱਤੇ ਨੇ, ਇੱਥੇ ਸਕੈਨ ਹੋ ਜਾਂਦੇ ਆ ਜੀ ਪੈਸੇ।
ਇਹਦੇ ਤੇ ਆਨਲਾਈਨ ਪੰਜਾਬ ਸਰਕਾਰ ਦੇ ਖਾਤੇ ਵਿੱਚ ਇਹ ਚਲੇ ਜਾਂਦੇ ਨੇ, ਜਿਹਦੇ ਨਾਲ ਸਾਡਾ ਤੇ ਕੋਈ ਬਿਲਕੁਲ ਆਪਣੀ ਮਰਜ਼ੀ ਨਾਲ ਅਸੀਂ ਕੋਈ ਨਹੀਂ ਕਰਦੇ, ਜੋ ਸਰਕਾਰ ਦੀਆਂ ਹਦਾਇਤਾਂ ਨੇ। ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜਿਨ੍ਹਾਂ ਨੇ ਇਹ ਹੁਕਮ ਦਿੱਤੇ ਨੇ ਵੀ ਬਿਲਕੁਲ ਸ਼ਹਿਰ ਦੇ ਵਿੱਚ ਕੋਈ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਨਹੀਂ ਹਾਲਾਤ ਹੋਣੇ ਚਾਹੀਦੇ। ਸੋ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਡਿਊਟੀ। ਆਮ ਪਬਲਿਕ ਨੂੰ ਮੇਰਾ ਇਹੋ ਮੈਸੇਜ ਆ ਵੀ ਇਹਨੂੰ ਵੇਖ ਕੇ ਵੀ ਤੇ ਜਿਹੜੇ ਭੱਠਾ ਮਾਲਕ ਨੇ, ਜੇ ਹੋਰ ਵੀ ਜਿਹੜੇ ਹੈਗੇ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਇਹੋ ਜਿਹੇ ਬਿਜ਼ਨਸ ਨੇ ਜਿਨ੍ਹਾਂ ਦੇ, ਉਹ ਸ਼ਹਿਰ ਦੇ ਵਿੱਚ ਦਿੱਤੇ ਸਮੇਂ ਤੇ ਅਨੁਸਾਰ ਹੀ ਆਓ। 8 ਤੋਂ 8 ਨੋ ਐਂਟਰੀ ਹੈ, ਉਹਦੇ ਵਿੱਚ ਨੋ ਐਂਟਰੀ ਵਾਲੇ ਏਰੀਏ 'ਚ ਨਾ ਆਓ ਤੇ ਜੇ ਆਓਗੇ ਤੇ ਫਿਰ ਇਸ ਤਰ੍ਹਾਂ ਹੀ ਮਾਨ ਪੱਤਰ ਤੁਹਾਡਾ ਮਿਲਦਾ ਰਹੂਗਾ ਜੀ।